ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਟੋਲ ਟੈਕਸ ਦੀਆਂ ਦਰਾਂ 'ਚ 50% ਕਟੌਤੀ ਦਾ ਐਲਾਨ। ਭਾਰਤ ਸਰਕਾਰ ਨੇ ਰਾਸ਼ਟਰੀ ਰਾਜਮਾਰਗ ਦੇ ਟੋਲ ਚਾਰਜਿਸ ਵਿੱਚ ਇੱਕ ਵੱਡਾ ਬਦਲਾਅ ਕੀਤਾ ਹੈ, ਜਿਸ ਦੇ ਤਹਿਤ ਉਹਨਾਂ ਹਿੱਸਿਆਂ ਤੇ ਟੋਲ ਚਾਰਜਿਸ 50% ਤੱਕ ਘਟਾ ਦਿੱਤੇ ਜਾਣਗੇ ਜਿੱਥੇ ਟੋਲ ਸੁਰੰਗਾਂ, ਪੁਲ, ਸੁਰੰਗਾਂ, ਫਲਾਈਓਵਰ ਜਾਂ ਐਲੀਵੇਟਡ ਸੜਕਾਂ ਵਰਗੇ ਢਾਂਚੇ ਹਨ। ਉਹਨਾਂ ਯਾਤਰਾ ਦੌਰਾਨ ਡਰਾਈਵਰਾਂ ਨੂੰ ਰਾਹਤ ਮਿਲੇਗੀ, ਉਹਨਾਂ ਦੇ ਖਰਚੇ ਘੱਟ ਹੋਣਗੇ। ਨਵੇਂ ਕੇਂਦਰ ਸੜਕ ਆਵਾਜਾਈ ਦੇ ਰਾਜਮਾਰਗ ਮੰਤਰਾਲੇ ਨੇ ਇੱਕ ਰਾਸ਼ਟਰੀ ਰਾਜਮਾਰਗ ਟੋਲ ਫੀਸ ਨਿਯਮਾਂ 2008 ਵਿੱਚ ਸੋਧ ਕੀਤੀ ਸੀ ਅਤੇ ਹੁਣ ਟੋਲ ਫ੍ਰੀ ਫੀਸ ਦੀ ਗਣਨਾ ਲਈ ਇੱਕ ਨਵਾਂ ਫਾਰਮੂਲਾ ਲਾਗੂ ਕੀਤਾ ਹੈ। ਦੱਸ ਦਈਏ ਕਿ ਸਰਕਾਰ ਨੇ 2 ਜੁਲਾਈ 2025 ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਜੇਕਰ ਸਰਕਾਰੀ ਰਾਸ਼ਟਰੀ ਰਾਜਮਾਰਗ ਦੇ ਕਿਸੇ ਹਿੱਸੇ ਵਿੱਚ ਢਾਂਚਾ ਹੈ ਤਾਂ ਇਸ ਦੀ ਟੋਲ ਫੀਸ ਦੋ ਨਵੇਂ ਤਰੀਕਿਆਂ ਦੀ ਵਰਤੋਂ ਕਰਕੇ ਗਿਣੀ ਜਾਵੇਗੀ। ਇੱਕ ਇਹ ਹੈ ਕਿ ਉਹ ਢਾਂਚੇ ਦੀ ਲੰਬਾਈ ਨੂੰ 10 ਗੁਣਾ ਕਰਕੇ ਉਸ ਨੂੰ ਹਾਈਵੇ ਦੀ ਬਾਕੀ ਲੰਬਾਈ ਨਾਲ ਜੋੜਿਆ ਜਾਵੇਗਾ। ਦੂਜਾ ਤਰੀਕਾ ਇਹ ਹੈ ਕਿ ਹਾਈਵੇ ਦੀ ਕੁੱਲ ਲੰਬਾਈ 5 ਗੁਣਾ ਵਧਾਈ ਜਾਵੇਗੀ। ਟੋਲ ਫੀਸ ਜੋ ਵੀ ਘੱਟ ਹੋਵੇਗੀ, ਉਸ ਦੇ ਆਧਾਰ ਤੇ ਲਈ ਜਾਵੇਗੀ। 40 ਕਿਲੋ ਉਦਾਹਰਨ ਵਜੋਂ, ਜੇਕਰ ਰਾਸ਼ਟਰੀ ਰਾਜਮਾਰਗ ਦਾ ਇੱਕ ਹਿੱਸਾ 40 ਕਿਲੋਮੀਟਰ ਲੰਬਾ ਹੈ ਤਾਂ ਪੂਰੀ ਤਰ੍ਹਾਂ ਕਿਸੇ ਵੀ ਢਾਂਚੇ ਨਾਲ ਬਣਾਇਆ ਜਾਵੇਗਾ, ਤਾਂ ਇਸ ਹਿੱਸੇ ਲਈ ਟੋਲ ਫੀਸ 200 ਕਿਲੋਮੀਟਰ ਦੇ ਆਧਾਰ ਤੇ ਗਿਣੀ ਜਾਵੇਗੀ, ਕਿਉਂਕਿ 5 ਗੁਣਾ ਨਾਲ ਗੁਣਾ ਕਰਨ ਤੇ ਇਹ 200 ਕਿਲੋਮੀਟਰ ਬਣਦਾ ਹੈ। ਇਸ ਦਾ ਮਤਲਬ ਹੈ ਕਿ ਇਸ ਸੈਕਸ਼ਨ ਦੀ ਟੋਲ ਫੀਸ ਅੱਧੀ ਲੰਬਾਈ ਤੇ, ਯਾਨੀ ਕਿ 50% ਲਈ ਜਾਵੇਗੀ। ਪਹਿਲਾਂ ਦੇ ਨਿਯਮ ਦੇ ਤਹਿਤ ਇੱਕ ਢਾਂਚੇ ਲਈ 10 ਗੁਣਾ ਫੀਸ ਲਈ ਜਾਂਦੀ ਸੀ। ਇਹ ਪ੍ਰਬੰਧਕ ਢਾਂਚਿਆਂ ਦੀ ਉਸਾਰੀ ਦੀ ਲਾਗਤ ਨੂੰ ਪੂਰਾ ਕਰਨ ਲਈ ਕੀਤਾ ਜਾਵੇਗਾ। ਪਰ ਹੁਣ ਨਵੇਂ ਨਿਯਮਾਂ ਦੇ ਤਹਿਤ ਫਲਾਈਓਵਰਾਂ, ਅੰਡਰਪਾਸਾਂ ਅਤੇ ਸੁਰੰਗਾਂ ਲਈ ਟੋਲ ਫੀਸ 50% ਘਟਾ ਦਿੱਤੀ ਗਈ ਹੈ। ਇਸ ਬਦਲਾਅ ਸਰਕਾਰ ਵੱਲੋਂ ਡਰਾਈਵਰਾਂ ਨੂੰ ਵਿੱਤੀ ਰਾਹਤ ਪ੍ਰਦਾਨ ਕਰਨ ਲਈ ਵੱਡਾ ਕਦਮ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।